ਕਈਆਂ ਦੀ ਮਜਬੂਰੀ ਹੁੰਦੀ ਹੈ ਕਿ ਜਿੱਥੇ ਕਿਸੇ ਨੇ ਟਿਕਾਣਾ ਮਿਲਿਆ ਉੱਥੇ ਵਸਣਾ। ਜੇ ਗੱਲ ਕਰੀਏ ਤਾਂ ਬਿਨਾਂ ਗਲੀਆਂ ਤੋਂ ਵੀ ਘਰ ਹੁੰਦੇ ਆ। ਜੇ ਗੱਲ ਕਰੀਏ ਕਿ ਕੱਚੀਆਂ ਜਾਂ ਪੱਕੀਆਂ, ਜੇ ਪੱਕੀਆਂ ਵੀ ਗਲੀਆਂ ਨੇ ਤਾਂ ਇੰਜ ਲੱਗਦਾ ਕਿ ਜਿਵੇਂ ਗਲੀਆਂ ਜਿਹੜੀਆਂ ਤਿੰਨ ਤਿੰਨ ਫੁੱਟੀਆਂ ਜਾਂ ਢਾਈ ਢਾਈ ਫੁੱਟੀਆਂ ਵੀ ਹੈਗੀਆਂ ਨੇ। ਜੇ ਗੱਲ ਕਰੀਏ ਤਾਂ ਆਹ ਗਲੀ ਤੁਸੀਂ ਵੇਖ ਸਕਦੇ ਹੋ ਕਿ ਬਿਨਾਂ ਗਲੀਆਂ ਤੋਂ ਘਰ ਹੈਗੇ ਨੇ। ਜੇ ਪੱਕੀ ਵੀ ਹੈ ਤਾਂ ਨਾਂ ਦੀ ਗਲੀ ਹੈ, ਸਿਰਫ ਨਾਂ ਦੀ। ਜੇ ਇਹਨਾਂ ਨੇ ਕੱਲ ਨੂੰ ਕੋਈ ਸਾਧਨ ਰੱਖਣੇ ਹੋਣ, ਕੋਈ ਕਨਵੈਂਸ ਰੱਖਣੇ ਹੋਣ, ਕੋਈ ਬੱਚੇ ਤਰੱਕੀ ਕਰ ਜਾਣ ਤਾਂ ਸੋਚਣ ਕਿ ਅਸੀਂ ਗੱਡੀ ਲੈ ਲਈਏ, ਬੱਚਿਆਂ ਨੇ ਕੋਈ ਵਧੀਆ ਘਰ ਇੱਥੇ ਬਣਾਉਣਾ ਹੋਵੇ ਤਾਂ ਫਿਰ ਕਿਸਮਤ ਜਦੋਂ ਸਾਥ ਨਾ ਦੇਵੇ ਤੇ ਕਿਵੇਂ ਘਰ ਬਣੇਗਾ, ਕਿਵੇਂ ਗਲੀਆਂ ਬਣਨਗੀਆਂ। ਇਹ ਦੀਨਾਨਗਰ ਦੇ ਹਾਲਾਤ ਆ ਔਰ ਦੀਨਾਨਗਰ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਅਕਸਰ ਹੀ ਅਸੀਂ ਵਿਖਾਉਂਦੇ ਰਹਿੰਦੇ ਹਾਂ ਦੀਨਾਨਗਰ ਦੇ ਹਾਲਾਤ। ਇਹ ਦੀਨਾਨਗਰ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਦੀਨਾਨਗਰ ਦੇ ਹਾਲਾਤ ਵੇਖ ਸਕਦੇ ਹੋ ਕਿ ਇੱਕ ਘਰ ਤੱਕ ਤਾਂ ਗਲੀ ਪਹੁੰਚ ਗਈ ਆ, ਅਗਲੇ ਘਰ ਤੱਕ ਗਲੀ ਜਿਹੜੀ ਆ ਉਹ ਪੰਜ ਫੁੱਟ ਹੈ, ਉਹ ਤੋਂ ਅਗਲੇ ਘਰ ਤੱਕ ਗਲੀ ਜਿਹੜੀ ਆ ਉਹ ਢਾਈ ਫੁੱਟ ਰਹਿ ਜਾਂਦੀ ਹੈ। ਔਰ ਇਸ ਤਰ੍ਹਾਂ ਦੇ ਵੀ ਕੋਈ ਕਾਰਨ ਹੈ, ਇਸ ਤਰ੍ਹਾਂ ਦੇ ਵੀ ਕੋਈ ਕਾਨੂੰਨ ਹੈ ਕਿ ਜੇ ਕਿਸੇ ਬੰਦੇ ਨੂੰ ਕੋਈ ਜਗ੍ਹਾ ਵੇਚੀ ਜਾਂਦੀ ਹੈ ਜਾਂ ਉਸ ਨੂੰ ਜਗ੍ਹਾ ਦਿੱਤੀ ਜਾਂਦੀ ਹੈ ਤਾਂ ਪ੍ਰੋਪਰ ਜੇ ਰਸਤਾ ਦਿੱਤਾ ਜਾਂਦਾ ਤੇ ਕੀ ਦੱਸਿਆ ਜਾਂਦਾ ਕਿ ਤੁਹਾਡੇ ਹਿੱਸੇ ਤਿੰਨ ਫੁੱਟ ਆਏਗਾ, ਤੁਹਾਡੇ ਹਿੱਸੇ ਦੋ ਫੁੱਟ ਆਏਗਾ ਜਾਂ ਤੁਹਾਡੇ ਹਿੱਸੇ ਢਾਈ ਫੁੱਟ ਆਵੇਗਾ। ਇਸ ਤਰ੍ਹਾਂ ਦਾ ਕੁਝ ਦੱਸ ਕੇ ਪਲਾਟ ਵੇਚੇ ਜਾਂਦੇ ਆ। ਇਸ ਤਰ੍ਹਾਂ ਦੀਆਂ ਗੱਲਾਂ ਨੇ ਦੀਨਾਨਗਰ ਦੇ ਵਿੱਚ। ਇਹ ਕਲੋਨੀ ਤੁਸੀਂ ਵੇਖ ਸਕਦੇ ਹੋ ਕਿ ਆਹ ਗਲੀ ਜਿਹੜੀ ਆ ਇੱਥੋਂ ਲੱਗਦਾ ਕਿ ਗਿਆਰਾਂ ਫੁੱਟ ਹੋਵੇਗੀ, ਅੱਗੋਂ ਜਾ ਕੇ ਗਲੀ ਪੰਜ ਫੁੱਟ ਰਹਿ ਗਈ ਆ, ਪੰਜ ਤੋਂ ਅੱਗੇ ਢਾਈ ਰਹਿ ਗਈ ਆ। ਔਰ ਉਹ ਲੋਕ ਕਿਹਦੇ ਅੱਗੇ ਬੋਲਣ, ਕਿਸ ਦੇ ਅੱਗੇ ਫਰਿਆਦ ਕਰਨ? ਸਿਰਫ ਧੱਕੇਸ਼ਾਹੀਆਂ, ਇਹੀ ਜ਼ੋਰ ਚੱਲਦਾ ਆਇਆ। ਕੋਈ ਕਾਨੂੰਨ ਨਾਂ ਦੀ ਚੀਜ਼ ਨਹੀਂ ਆ ਦੀਨਾਨਗਰ ਦੇ ਵਿੱਚ ਕਿ ਕੋਈ ਕਾਨੂੰਨ ਵੀ ਹੈਗਾ। ਜੇ ਕਾਨੂੰਨ ਦੀ ਗੱਲ ਕਰੀਏ ਤਾਂ ਕਾਨੂੰਨ ਆਪਣੀ ਜਿਹੜੀ ਆ ਉਹ ਕੋਈ ਵੀ ਕਾਰਗੁਜ਼ਾਰੀ ਸਹੀ ਨਹੀਂ ਕਰਦਾ। ਸਰਕਾਰਾਂ ਜਿਹੜੀਆਂ ਸੁੱਤੀਆਂ ਪਈਆਂ ਨੇ, ਅੱਖਾਂ ਮੀਟੀਆਂ ਪਈਆਂ ਨੇ, ਕਿੱਥੇ ਕਿਸੇ ਨਾਲ ਧੱਕਾ ਹੋ ਰਿਹਾ ਕੋਈ ਮਤਲਬ ਨਹੀਂ ਆ। ਸਰਕਾਰਾਂ ਨੂੰ ਆਪਣੇ ਮੰਤਰੀ ਚੁਣਨ ਦਾ ਮਤਲਬ ਹੈ, ਆਪਣੇ ਐਮਐਲਏ ਬਣਾਉਣ ਦਾ ਮਤਲਬ ਹੈ, ਬਸ ਇਹੀ ਕੁਝ ਹੈ, ਲੋਕਾਂ ਬਾਰੇ ਕੁਝ ਨਹੀਂ ਹੈ। ਹੁਣ ਵੋਟਾਂ ਲੈਣੀਆਂ ਨੇ, ਮੈਂ ਤੇ ਚਾਹਾਂਗਾ ਕਿ ਜਿਹੜਾ ਵੋਟਾਂ ਲੈਣ ਇਸ ਏਰੀਏ 'ਚ ਆਵੇ ਤੇ ਢਾਈ ਫੁੱਟੀ ਗਲੀ ਦੇ ਕੋਲ ਉਹਨਾਂ ਦਾ ਟੈਂਟ ਲਗਾਇਆ ਜਾਵੇ, ਉਹਨਾਂ ਨੂੰ ਇੱਕ ਰਾਤ ਇੱਥੇ ਬਿਠਾਇਆ ਜਾਵੇ, ਉਹਨਾਂ ਨੂੰ ਦੱਸਿਆ ਜਾਵੇ ਕਿ ਆਹ ਢਾਈ ਫੁੱਟੀ ਤੁਹਾਡੀ ਕਿਸਮਤ, ਤੁਹਾਡੀ ਦੇਣ ਹੈ ਤੇ ਫੇਰ ਹੀ ਤੁਹਾਨੂੰ ਵੋਟਾਂ ਮਿਲਣਗੀਆਂ। ਔਰ ਹਾਲਾਤ ਵੇਖੋ ਕਿ ਢਾਈ ਫੁੱਟੇ ਵਾਲਾ ਕੀ ਗੱਲ, ਉਹ ਗੱਡੀ ਨਹੀਂ ਲੈ ਸਕਦਾ, ਉਹ ਕੋਈ ਕਨਵੈਂਸ ਨਹੀਂ ਲੈ ਸਕਦਾ। ਲੇਕਿਨ ਕੀ ਹੈ ਕਿ ਕੋਈ ਕਾਨੂੰਨ ਜਿਹੜਾ ਪ੍ਰੋਪਰ ਚੀਜ਼ ਨਹੀਂ ਹੈਗੀ। ਇੱਥੇ ਭਰਾ ਜੀ ਖੜੇ ਨੇ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਭਰਾ ਜੀ, ਇਹ ਪਿੱਛੋਂ ਗਲੀ ਕਿੰਨੀ ਆ ਰਹੀ ਹੈ?
ਪਿੱਛੋਂ ਜੀ ਤਕਰੀਬਨ ਤਕਰੀਬਨ ਕਿਤੇ ਵਾਧਾ ਕਿਤੇ ਘਾਟਾ, ਕਿਤੋਂ ਦਸ ਫੁੱਟ ਆ, ਕਿਤੋਂ ਅੱਠ ਫੁੱਟ ਆ, ਵਿਚਕਾਰ ਆ ਕੇ ਸੱਤ ਫੁੱਟ ਛੇ ਫੁੱਟ ਰਹਿ ਜਾਂਦੀ ਆ, ਅੱਗੋਂ ਆ ਕੇ ਫਿਰ ਵੱਧ ਜਾਂਦੀ ਆ।
ਇਹ ਕਾਰਨ ਕੀ ਰਿਹਾ ਵਾ ਕਿ ਪਲਾਟਾਂ ਦੀ ਮਿੰਤੀ ਸਿਰਫ ਕੀਤੀ ਗਈ ਆ, ਗਲੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਰੱਖਿਆ ਗਿਆ?
ਜਿੱਥੋਂ ਤੱਕ ਮੇਰੇ ਨਾਲਜ ਆ ਇਹੀ ਆ ਵੀ ਜਿੰਨੀ ਜਿਹਨੂੰ ਜਗ੍ਹਾ ਦੇ ਦਿੱਤੀ ਉਨੀ ਜਗ੍ਹਾ ਦੇ ਦਿੱਤੀ, ਗਲੀ ਦੇ ਬਾਰੇ ਕੋਈ ਨਹੀਂ ਸੋਚੇਦਾ। ਗਲੀ ਜਿੰਨੀ ਆ ਮੇਰਾ ਘਰ ਆ।
ਹੁਣ ਆਹ ਜਿਹੜਾ ਘਰ ਹੈ, ਇਹ ਤੁਹਾਡਾ ਘਰ ਹੈ? ਤੁਹਾਡੇ ਘਰ ਦੀ ਜਿਹੜੀ ਕਿੰਨੀ ਜਗ੍ਹਾ ਹੈ?
ਮੇਰੇ ਕੋਲ ਜਦੋਂ ਮੈਂ ਲਈ ਆ, ਮੈਂ ਸੱਤੀ ਸਤਾਈ ਜਗ੍ਹਾ ਲਈ ਆ, ਬਣਿਆ ਬਣਾਇਆ ਲਿਆ, ਕੰਧਾਂ ਕੱਢੀ ਦੀਆਂ ਲਈਆਂ ਨਾ, ਠੀਕ ਆ।
ਬਣਿਆ ਬਣਾਇਆ ਲਿਆ ਸੀ?
ਮੇਰੇ ਆਉਣ ਤੋਂ ਪਹਿਲਾਂ ਹੀ ਇਹ ਜੋ ਵੀ ਆ, ਜਿਸ ਤਰ੍ਹਾਂ ਵੀ ਸਿਸਟਮ ਸੀ ਉਸੇ ਤਰ੍ਹਾਂ ਹੀ।
ਹਾਂ, ਉਹਦੇ ਥੋੜਾ ਬਹੁਤਾ ਜਿਹੜਾ ਮੈਂ ਕੀਤਾ ਬਾਅਦ ਵਿੱਚ ਥੋੜੀ ਚਲੋ ਤਿਆਰ, ਹਾਂ ਮੇਨਟੇਨੈਂਸ ਕੀਤੀ ਆ।
ਤੇ ਮੇਨਟੇਨੈਂਸ ਕੋਈ ਵੀ ਕੀਤਾ, ਪਰ ਇਹ ਜਗ੍ਹਾ ਕਿੰਨੀ ਸੀ ਤੁਹਾਡੇ ਕਾਗਜ਼ਾਂ 'ਚ ਕਿੰਨੀ ਜਗ੍ਹਾ?
ਮੈਂ ਰਜਿਸਟਰੀ ਕਰਵਾਈ ਆ ਤਿੰਨ ਮਰਲੇ ਦੀ, ਪਰ ਜਗ੍ਹਾ ਮੇਰੇ ਕੋਲ ਜਿਹੜੀ ਆ ਤਿੰਨ ਮਰਲੇ ਤੋਂ ਘੱਟ ਆ।
ਤੇ ਤਿੰਨ ਅਜੇ ਗਲੀ ਤੁਸੀਂ ਅੱਧੀ ਕਵਰ ਕੀਤੀ ਹੈ ਤਾਂ ਵੀ ਤੁਹਾਡੀ ਜਗ੍ਹਾ ਘੱਟ ਹੈ।
ਮਤਲਬ ਮੇਰੀ ਜਗ੍ਹਾ ਜਿਹੜੀ ਆ ਕਾਗਜ਼ਾਂ 'ਚ ਤਿੰਨ ਮਰਲੇ ਆ, ਪਰ ਹੈ ਘੱਟ ਆ।
ਤੇ ਚਲੋ ਇਹ ਆ ਕਿ ਮਕਾਨ ਤੁਸੀਂ ਜੇ ਮਕਾਨ ਪਹਿਲਾਂ ਬਣਿਆ ਹੋਇਆ ਸੀ, ਜੇ ਕਿਤੇ ਤੁਸੀਂ ਬਣਾਉਂਦੇ ਤਾਂ ਤੁਸੀਂ ਤਾਂ ਬਣਾਉਣਾ ਨਹੀਂ ਸੀ।
ਉਹਦਾ ਕਾਰਨ ਆ ਕਿ ਹਾਂ ਹਾਂ ਪਹਿਲੇ ਬਣਿਆ ਹੈ। ਜੇ ਮੈਂ ਖਰੀਦਦਾ ਤੇ ਜਗ੍ਹਾ ਆਪੇ ਬਣਾਉਂਦਾ, ਫਿਰ ਇਹ ਨਾ ਬਣਨਾ ਸੀ, ਨਾ ਕਿਸੇ ਨੇ ਬਣਾਉਣ ਦੇਣਾ ਸੀ।
ਗਲੀ ਵਾਲਿਆਂ ਨੇ ਕਹਿਣਾ ਸੀ ਕਿ ਸਾਡੀ ਗਲੀ ਆ ਪਿੱਛੇ।
ਬਿਲਕੁਲ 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 ਆਲਰੇਡੀ ਪਹਿਲੇ ਤਿਆਰ ਸੀ। ਜੇ ਨਾ ਕੰਧਾਂ ਨਿਕਲੀ ਹੁੰਦੀਆਂ ਤੇ ਕਿਸੇ ਨੇ ਕੱਢਣ ਨਹੀਂ ਦੇਣੀਆਂ, ਕਿਸੇ ਨੇ ਕਹਿਣਾ ਸੀ ਇਹ ਗਲੀ ਆ ਗਈ ਆ। ਬਸ ਇਹੀ ਆ।
ਆਹ ਵੇਖ ਸਕਦੇ ਹੋ ਜੀ ਤੁਸੀਂ, ਤੁਹਾਨੂੰ ਇਹ ਤਸਵੀਰ ਦੱਸ ਦਈਏ ਕਿ ਜਦੋਂ ਆਹ ਘਰ ਵਾਲੇ ਦਾ ਘਰ ਬਣਿਆ ਹੋਏਗਾ, ਉਹਨੇ ਆਪਣੀ ਗਲਾ ਜਿਹੜੀ ਆ ਜਗ੍ਹਾ ਉਹ ਮਿਣੀ ਹੈ, ਲੇਕਿਨ ਗਲੀ ਜਿਹੜੀ ਆ ਪ੍ਰੋਪਰ ਕਿਸੇ ਨੂੰ ਦੱਸੀ ਤਾਂ ਹੋਵੇਗੀ ਕਿ ਇਸ ਦੇ ਵਿੱਚ ਅੱਗੇ ਗਲੀ ਲੱਗਦੀ ਆ, ਰਸਤਾ ਲੱਗਦਾ। ਤੇ ਇਹ ਜਿਹੜੀ ਗਲੀ ਆ ਇਹ ਪ੍ਰੋਪਰ ਕਿੰਨੀ ਆ? ਇਹ ਗਿਆਰਾਂ ਫੁੱਟ ਗਲੀ ਦੱਸਦੇ ਆ ਕਿ ਪਿੱਛੋਂ ਆਉਂਦੀ ਆ ਔਰ ਅੱਗੋਂ ਆ ਕੇ ਗਲੀ ਜਿਹੜੀ ਆ, ਹੁਣ ਅਗਲਾ ਬੰਦਾ ਆਪਣੀ ਜਗ੍ਹਾ ਜਿਹਨੇ ਪੈਸੇ ਖਰਚੇ ਆ, ਜਿਹਨੇ ਰਜਿਸਟਰੀ ਕਰਵਾਈ ਆ, ਪੂਰੇ ਪੈਸੇ ਦਿੱਤੇ ਆ, ਉਹ ਬੰਦਾ ਜਿਹੜਾ ਉਹ ਗਲੀ ਵਿੱਚ ਛੱਡ ਦੇਵੇਗਾ ਆਪਣੀ ਜਗ੍ਹਾ। ਲੇਕਿਨ ਫਿਰ ਵੀ ਜਿਸ ਨੇ ਪੈਸੇ ਕਮਾਏ ਆ, ਜਿਸ ਨੇ ਕਲੋਨੀ ਵੇਚੀ ਆ, ਉਸ ਦਾ ਫਰਜ਼ ਬਣਦਾ ਕਿ ਇਸ ਨੂੰ ਪ੍ਰੋਪਰ ਵੇਖਣਾ ਕਿ ਮੈਂ ਬੰਦਿਆਂ ਨਾਲ ਧੱਕਾ ਕਰ ਰਿਹਾ, ਪਾਪ ਤੇ ਮੈਂ ਕਰ ਰਿਹਾ, ਲੇਕਿਨ ਪਾਪ ਦਾ ਜਿਹੜਾ ਮੁੱਲ ਹੈ ਜੇ ਇੱਥੇ ਨਹੀਂ ਤੇ ਪਤਾ ਨਹੀਂ ਅੱਗੇ ਮਿਲਣਾ ਜਾਂ ਨਹੀਂ, ਲੇਕਿਨ ਹੈ ਤਾਂ ਪਾਪ ਹੈ। ਗਲੀ ਦੱਸ ਕੇ ਗਲੀ ਦੱਸ ਕੇ ਤੇ ਫਿਰ ਇਹਨਾਂ ਨੂੰ ਘਰ ਜਿਹੜੇ ਆ ਉਹ ਬਣਾਏ ਗਏ ਆ ਕਿ ਤੁਸੀਂ ਇਹ ਜਗ੍ਹਾ ਜਿਹੜੀ ਆ ਲੈ ਲਿਓ, ਰਜਿਸਟਰੀ ਕਰ ਲਿਓ, ਅੱਗੇ ਰਸਤਾ ਲੱਗਦਾ ਉਹ ਗਿਆਰਾਂ ਫੁੱਟਾ ਉਹ ਬਾਰਾਂ ਫੁੱਟਾ, ਹੋ ਸਕਦਾ ਇਹਨਾਂ ਦੀ ਰਜਿਸਟਰੀ 'ਚ ਵੀ ਲਿਖਿਆ ਹੋਵੇ ਕਿ ਗਿਆਰਾਂ ਫੁੱਟ ਜਾਂ ਬਾਰਾਂ ਫੁੱਟ ਹੈ, ਲੇਕਿਨ ਕਿਸਮਤ ਇਸ ਬੰਦੇ ਦੀ ਮਾੜੀ ਜਾਣੀ ਸੀ, ਜੇ ਗਲੀ ਇਸ ਤਰਫ ਨੂੰ ਚਲੀ ਜਾਵੇ ਤਾਂ ਇਸ ਬੰਦੇ ਦਾ ਪਲਾਟ ਖਰਾਬ ਹੋ ਜਾਣਾ ਸੀ। ਇਸ ਦੀ ਫਿਰ ਝਗੜੇ ਇੱਥੇ ਜਿਹੜੇ ਆ ਦੱਸਣ ਮੁਤਾਬਕ ਇਹਨਾਂ ਦੇ ਕਿ ਜਦੋਂ ਗਲੀਆਂ ਬਣੀਆਂ ਤਾਂ ਝਗੜੇ ਵੀ ਹੋਏ ਆ। ਔਰ ਜੇ ਗੱਲ ਕਰੀਏ ਤਾਂ ਇਹ ਹਾਲਾਤ ਨੇ ਲੋਕਾਂ ਦੇ। ਆਮ ਜਨਤਾ ਜਿਹੜੀ ਆ ਹਰ ਜਗ੍ਹਾ ਦੇ ਉੱਤੇ ਪਰੇਸ਼ਾਨ ਹੈ, ਆਮ ਜਨਤਾ ਨੂੰ ਹਰ ਜਗ੍ਹਾ ਜਿਹੜਾ ਦੁੱਖ ਹੀ ਮਿਲ ਰਿਹਾ, ਕਿਸੇ ਦੇ ਰਾਸ਼ਨ ਕਾਰਡ ਕੱਟੇ ਜਾ ਰਹੇ ਆ, ਕੋਈ ਸਹੂਲਤ ਲੋਕਾਂ ਨੂੰ ਨਹੀਂ ਮਿਲ ਰਹੀ ਔਰ ਹਰ ਜਗ੍ਹਾ ਉੱਤੇ ਲੋਕਾਂ ਨੂੰ ਇਹੀ ਪਰੇਸ਼ਾਨੀਆਂ। ਹੁਣ ਇਹ ਜਿਹਨਾਂ ਨੂੰ ਢਾਈ ਫੁੱਟੀ ਗਲੀ ਆ ਗਈ ਆ, ਦੀਨਾ ਨਗਰ 'ਚ ਰਹਿੰਦੇ ਆ, ਸ਼ਹਿਰ 'ਚ ਰਹਿੰਦੇ ਆ, ਇਹ ਡਿਵੈਲਪ ਹੈ ਸਾਡਾ ਦੀਨਾ ਨਗਰ, ਇਹ ਵਿਕਾਸ ਆ ਸਾਡੇ ਦੀਨਾ ਨਗਰ ਦਾ। ਔਰ ਦੀਨਾ ਨਗਰ ਦੀਆਂ ਸਰਕਾਰਾਂ ਕੀ ਕਹਿੰਦੀਆਂ ਕਿ ਚੰਡੀਗੜ੍ਹ ਬਣਾ ਦਿੱਤਾ ਦੀਨਾ ਨਗਰ ਨੂੰ, ਆਹ ਚੰਡੀਗੜ੍ਹ ਬਣਾਇਆ ਦੀਨਾ ਨਗਰ। ਢਾਈ ਫੁੱਟੀਆਂ ਗਲੀਆਂ ਦੇਖ ਕੇ ਕਿਸੇ ਨੇ ਨਹੀਂ ਵੇਖਿਆ ਕਿ ਇਹਨਾਂ ਲੋਕਾਂ ਨਾਲ ਧੱਕਾ ਹੋ ਗਿਆ। ਵੋਟਾਂ ਲੈਣ ਵਾਲੇ ਵੀ ਅੱਖਾਂ ਮੀਟ ਕੇ ਆਉਂਦੇ ਆ, ਵੇਖਦੇ ਨਹੀਂ ਕਿ ਇਹਨਾਂ ਨਾਲ ਕੀ ਹੋਇਆ। ਜਿੰਨੀਆਂ ਵੀ ਸਰਕਾਰਾਂ ਆਈਆਂ ਸੱਤਰਾਂ ਸਾਲਾਂ ਦੀਆਂ, ਅੱਜ ਤੱਕ ਠੱਗੀਆਂ ਹੀ ਮਾਰ ਕੇ ਗਈਆਂ ਔਰ ਲਗਾਤਾਰ ਠੱਗੀਆਂ ਚੱਲਦੀਆਂ ਗਈਆਂ। ਹੁਣ ਜੇ ਲੋਕ ਹੈ ਅਜੇ ਚਾਲ ਚੱਲ ਰਹੀ ਆ ਜੀ ਸਰਕਾਰਾਂ ਬਦਲ ਦਿਆਂਗੇ, ਬਦਲਾਅ ਵਾਲੀ ਨੂੰ ਵੀ ਬਦਲ ਦਿਆਂਗੇ, ਫਿਰ ਲਵਾ ਲਿਓ ਬਿਜਲੀ ਦੇ ਬਿੱਲ, ਫਿਰ ਬਿੱਲ ਵੀ ਲੱਗਣਗੇ ਫਿਰ ਸਾਰਾ ਕੁਝ ਮਿਲੇਗਾ। ਲੇਕਿਨ ਜਿਹਨੂੰ ਜਿਹਨੂੰ ਸਹੂਲਤਾਂ ਨਹੀਂ ਪਸੰਦ, ਉਹ ਬਦੋ ਬਦੀ ਚਲੀਆਂ ਜਾਣੀਆਂ ਨੇ। ਔਰ ਦੱਸ ਦਈਏ ਕਿ ਆਹ ਜੋ ਧੱਕਾ ਲੋਕਾਂ ਨਾਲ ਹੁੰਦਾ ਹੈ, ਕਿਹੜੀ ਗੱਲੋਂ ਹੋਇਆ, ਕਿਉਂ ਕੀਤਾ ਗਿਆ, ਕਿਉਂ ਰਜਿਸਟਰੀ ਵਾਲੇ ਨੇ ਜਿਹੜੀ ਗਿਆਰਾਂ ਫੁੱਟ ਗਲੀ ਅੱਗੇ ਨਹੀਂ ਛੱਡੀ, ਪਿੱਛੋਂ ਗਲੀ ਜਿਹੜੀ ਆ ਉਹ ਗਿਆਰਾਂ ਫੁੱਟ ਅੱਗੇ ਜਾ ਕੇ ਢਾਈ ਫੁੱਟ ਰਹਿ ਜਾਂਦੀ ਆ। ਇਹੋ ਜਿਹੀਆਂ ਤਸਵੀਰਾਂ ਜਦੋਂ ਦੱਸਦੇ ਆ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਲੋਕਾਂ ਨੂੰ ਜਾਣਕਾਰੀ ਮਿਲ ਸਕੇ। ਔਰ ਜਿਸ ਵੀ ਕਿਸੇ ਨਾਲ ਇਹੋ ਜਿਹਾ ਧੱਕਾ ਜਾਂ ਇਹੋ ਜਿਹੀ ਨਜਾਇਜ਼ ਹੋਈ ਆ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਕਾਲ ਕਰ ਸਕਦਾ, ਅਸੀਂ ਆ ਕੇ ਉਸ ਦਾ ਪੱਖ ਵਿਖਾਵਾਂਗੇ। ਔਰ ਜਿਸ ਨੇ ਵੀ ਇਹ ਪਾਪ ਕੀਤਾ ਉਸ ਦੇ ਧਿਆਨ 'ਚ ਲਿਆਵਾਂਗੇ ਕਿ ਪਾਪ ਤਾਂ ਇੱਕ ਵਾਰ ਜ਼ਰੂਰ ਪੈਣਾ ਜਦੋਂ ਕਿਸੇ ਦਾ ਗਲਾ ਘੁੱਟੀਏ, ਲੇਕਿਨ ਇਹੋ ਜਿਹੇ ਕੰਮ ਕਰਨੇ ਕਦੇ ਪਾਪ ਤੋਂ ਖਾਲੀ ਨਹੀਂ ਰਹਿੰਦੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।